ਦੱਸ, ਤੂੰ ਹੁਣ ਮੇਕਅਪ ਕਰਨ ਵਾਲਾ ਬਣਨਾ ਹੈ? ਹੱਸਦਾ ਕਿੱਦਾਂ ਕੁੱਤਿਆ, ਆ ਸਾਰੀ ਸ਼ੀਸ਼ੀ ਮੂੰਹ ਤੇ ਮਕਾਈ ਜਾਂਦਾ ਮੇਰੇ। ਦੱਸ ਹੁਣ ਮੈਨੂੰ ਦੱਸ, ਹੁਣ ਵੱਡਾ ਮੇਕਅਪ ਕਰਨ ਵਾਲਾ ਬਣਨਾ ਤੂੰ ਹੈਂ? ਆ ਆ ਤੇਰੀ ਵੀਡੀਓ ਤੇਰੇ ਮਾਮੇ ਨੂੰ ਪਾਵਾਂ ਵੀ ਆ ਪਾਊਡਰ ਮੰਗਵਾਈ ਮੰਗਵਾਈ ਜਾਂਦੀ ਹੈਂ? ਪਾਦਾਂ ਪਾਦਾਂ ਤੇਰੇ ਮਾਮੇ ਨੂੰ? ਨਾਲੇ ਨਾਨੀ ਵੇਖੂਗੀ ਪੱਕਾ ਹੀ ਆ। ਵੇਲਾ ਤੂੰ ਵੀਡੀਓ 'ਚ ਵੇਖ ਲਾ ਆਪੇ, ਤੂੰ ਕਹਿ
ਵੀ ਉਹ ਕਿਤੇ ਧੋਤੇ ਹੀ ਆ।
ਪਾਦਾਂ ਲੈ ਦੱਸ ਮੈਨੂੰ, ਚੱਲ ਚੱਲ ਦੱਸ, ਤੂੰ ਵੱਡਾ ਬੱਕੇ ਮੇਕਅਪ ਕਰਨ ਵਾਲਾ ਬਣਨਾ।
ਜੇ ਕੁੜੀ ਦੇ ਉਹਦੇ ਨਾਲ ਨਹੀਂ ਪੁੱਛੀ ਹੋਈ।
ਨਹੀਂ ਨਹੀਂ, ਤੂੰ ਮੈਨੂੰ ਦੱਸ ਮੈਨੂੰ ਨਾ, ਤੈਨੂੰ ਨਹੀਂ।
ਉਹਦਾ ਕਾਕਾ ਤੇ ਬਾਬੂ ਵਾਲੀ ਆ।
ਉਹ 'ਚ ਕਿਹੜਾ ਮਾਮਾ ਦੀ ਦਾ? ਹਾਂ, ਸਲੂਟ ਹੈ ਮਾਮੇ ਨੂੰ। ਕਿਹਦਾ ਸਲੂਟ ਮਾਰਨਾ ਮਾਮੇ ਨੂੰ? ਤੇ ਮਾਮੇ ਨੂੰ ਦੱਸ ਦੇ ਫੇਸ਼ੀਅਲ ਕਿੱਦਾਂ ਕਰਦਾ ਤੂੰ, ਦੱਸ ਦੇ। ਉਹ ਪਾਊਡਰ ਪਾ ਕੇ ਦੱਸ ਨਾ ਕਿੱਦਾਂ ਫੇਸ਼ੀਅਲ ਕਰੀਦਾ ਹੈਂ? ਆਹ ਇਹਦੇ ਨਾਲ ਕਰੀਦਾ ਹੈਂ? ਤੈਨੂੰ ਮਲੀਦਾ ਕਿੱਦਾਂ? ਚੱਲ ਮਲ ਕੇ ਵੀ ਦਿਖਾ ਨਾ। ਹਾਂ, ਇੱਦਾਂ ਪਾ ਕੇ ਦਿਖਾ, ਇੱਦਾਂ ਪਾ ਕੇ ਤੇ ਫੇਰ ਕਿੱਥੇ ਲਾਈਦਾ? ਲਾਈਦਾ ਕਿੱਥੇ ਆ ਇਹ? ਇਹ ਆਏ ਆਏ ਤੇ ਚੱਲ ਹੁਣ ਇੰਝ ਕਰ, ਤੂੰ ਆਪਣੇ ਮੂੰਹ ਤੇ ਵੀ ਲਾ ਲਾ, ਆਪਣੇ ਵੀ ਮੂੰਹ ਤੇ ਲਾ ਲਾ ਕੁੱਤੇ। ਮੇਰਾ ਮੂੰਹ ਤੇ ਭਰਤਾ ਹੀ ਸਾਰਾ। ਮੇਰੇ ਨੀ ਵਾਲਾਂ ਮੇ- ਮੇਰਾ ਮੂੰਹ ਚਿੱਟਾ ਪਹਿਲਾਂ ਹੀ, ਤੂੰ ਆਪਣੇ ਤੇ ਲਾ।
ਐਦਾਂ ਦੀ ਸੋਨੀਆ ਤਾਂ ਅੱਜ ਪਾਸ ਕਰੀ।